ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Living India News ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ, ਜਦੋਂ ਕੋਈ ਵਿਅਕਤੀ ਕੋਈ ਖਾਸ ਕੰਮ ਕਰਦਾ, ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ, ਜਨਹਿਤ ਦੀ ਗੱਲ ਕਰਦਾ ਜਾਂ ਸਾਡੇ ਸਮਾਜ ਦੀ ਗੱਲ ਕਰਦਾ, ਤੇ ਅਸੀਂ ਉਹਨਾਂ ਨੂੰ ਆਪਣੇ ਮੰਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਤਾਂ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਕਾਰਜ ਕਰਨੇ ਚਾਹੁੰਦੇ ਆ ਪਰ ਉਹਨਾਂ ਨੂੰ ਸਹੀ ਮਾਰਗਦਰਸ਼ਕ ਨਹੀਂ ਮਿਲਦਾ ਤੇ ਉਹ ਸਾਡੀ ਗੱਲਬਾਤ ਨੂੰ ਦੇਖ ਕੇ ਉਹ ਇਸ ਤਰ੍ਹਾਂ ਦਾ ਰਸਤਾ ਅਪਣਾ ਸਕਦਾ ਹੈ। ਸੋ ਇਸੇ ਤਰ੍ਹਾਂ ਦੀ ਸ਼ਖਸੀਅਤ ਸਾਡੇ ਨਾਲ ਨੇ ਪ੍ਰਵਾਸੀ ਭਾਰਤੀ ਕੁਲਵੰਤ ਸਿੰਘ ਸੰਘਾ, ਜਿਹੜੇ ਲੰਗੇਰੀ ਪਿੰਡ ਦੇ ਨਿਵਾਸੀ ਨੇ ਤੇ ਨਾਲ ਦੀ ਨਾਲ ਮਾਹਿਲਪੁਰ ਦੇ ਵਿੱਚ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ ਦੇ ਅਧਿਅਕਸ਼ ਨੇ, ਪਿਛਲੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਨੇ ਤੇ ਇਲਾਕੇ ਦੇ ਨਾਲ ਨਾਲ ਪੂਰੇ Punjab ਦੇ ਵਿੱਚ ਆਪਣੇ ਫੁੱਟਬਾਲ ਦੀ ਖੇਡ ਨੂੰ ਪ੍ਰਫੁੱਲਤ ਕਰਨ ਲਈ ਹਰ ਸੰਭਵ ਯਤਨ ਕਰਦੇ ਨੇ। ਅੱਜ ਉਹਨਾਂ ਦੇ ਨਾਲ ਇਸ ਖੇਡ ਸੰਬੰਧੀ ਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਦੇ ਕਾਰਜਾਂ ਸੰਬੰਧੀ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। ਸੋ ਸੰਘਾ ਸਾਹਿਬ, ਤੁਹਾਡਾ ਸਵਾਗਤ ਹੈ ਜੀ Living India News ਤੇ ਜੀ।
Thank you ਜੀ, ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਅਹ ਸੰਘਾ ਸਾਹਿਬ, ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਬਰੀਫ ਸਾਡੇ ਦਰਸ਼ਕਾਂ ਨੂੰ ਦੱਸੋ, ਤਾਂ ਕਿ ਦਰਸ਼ਕਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਕਿਸ ਸ਼ਖਸੀਅਤ ਦੇ ਨਾਲ ਗੱਲਬਾਤ ਕਰ ਰਹੇ ਹਾਂ।
ਮੇਰਾ ਨਾਮ ਕੁਲਵੰਤ ਸਿੰਘ ਸੰਘਾ ਜੀ। ਮੈਂ ਪਿਛਲੇ ਦਸ ਬਾਰਾਂ ਸਾਲ ਤੋਂ principal Harbhajan Singh sporting club Mahilpur ਦੀ ਸੇਵਾ ਦਾ ਮੌਕਾ ਮਿਲਿਆ, ਸੇਵਾ ਕਰ ਰਹੇ ਹਾਂ, ਤੇ ਜਿਹਦੇ ਬਾਰੇ ਸਰਦਾਰ ਦਲਜੀਤ ਸਿੰਘ ਜੀ ਅਜਨੋਹਾ ਸਾਹਿਬ ਗੱਲਬਾਤ ਕਰਨਾ ਚਾਹੁੰਦੇ ਨੇ, ਤੇ ਸਾਨੂੰ ਤੁਸੀਂ ਕੋਈ ਵੀ ਕੁਐਸਚਨ ਪੁੱਛਣਾ, ਅਸੀਂ ਉਹਦਾ ਜ਼ਰੂਰ ਬਰੀਫ ਦੇ ਵਿੱਚ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ।
ਅਹ ਸੰਘਾ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਦਸ ਬਾਰਾਂ ਸਾਲ ਤੋਂ ਅਧਿਅਕਸ਼ ਇੱਥੇ sport principal Harbhajan Singh sporting club ਦੀ ਸੇਵਾ ਕਰ ਰਹੇ ਹੋ, ਪਰ ਇਸ ਤੋਂ ਪਹਿਲਾਂ ਤੁਸੀਂ ਆਪ ਵੀ ਇਲਾਕੇ ਦੇ ਪ੍ਰਮੁੱਖ ਫੁੱਟਬਾਲਰ ਰਹੇ ਹੋ। ਉਹ ਜਦੋਂ ਤੁਸੀਂ ਫੁੱਟਬਾਲ ਗੇਮ ਕਦੋਂ ਤੋਂ ਸ਼ੁਰੂ ਕੀਤੀ ਤੇ ਕੀ ਤੁਹਾਡੀ ਐਜੂਕੇਸ਼ਨ ਸੀ?
ਅਜਨੋਹਾ ਸਾਹਿਬ, ਸਭ ਤੋਂ ਪਹਿਲਾਂ ਕਾਲਜ ਤੋਂ ਪਹਿਲਾਂ ਅਸੀਂ ਹਾਇਰ ਸੈਕੰਡਰੀ ਸਕੂਲ, ਜੋ ਕਿ ਬਿਲਕੁਲ ਨਾਲ ਹੀ ਦੀਵਾਰ ਹੈ ਕਾਲਜ ਕਾਲਜ ਦੇ ਨਾਲ, ਇਸ ਟਾਈਮ ਆਪਾਂ ਸਾਡੇ ਸਪੋਰਟਿੰਗ ਕਲੱਬ ਦੇ ਦਫ਼ਤਰ ਦੇ ਵਿੱਚ ਆਪਾਂ ਬੈਠੇ ਹਾਂ, ਤੇ ਕਾਲਜ ਦੇ ਬਿਲਕੁਲ ਨਾਲ ਦਾ ਹੀ ਜਿਹੜਾ ਕੰਪਲੈਕਸ ਹੈਗਾ ਉਹ ਸਕੂਲ ਦਾ। ਪਹਿਲਾਂ ਸਕੂਲ ਦੇ ਵਿੱਚ ਰਹੇ ਅਸੀਂ, ਤੇ ਉੱਥੋਂ higher secondary government senior secondary school ਤੋਂ ਕੀਤੀ ਹੈਗੀ ਆ, ਤੇ ਉਸ ਤੋਂ ਬਾਅਦ ਫਿਰ ਅਸੀਂ ਕਾਲਜ ਆ ਗਏ ਹਾਂ। ਕਾਲਜ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਚਿਰ ਸਰਵਿਸ ਦੇ ਵਿੱਚ ਵੀ ਰਹੇ ਹਾਂ। ਚੰਡੀਗੜ੍ਹ ਪੁਲਿਸ ਦੇ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ, ਤੇ ਜਿੱਥੇ ਜਿੱਥੇ ਸਕੂਲ 'ਚ ਖੇਲੇ ਹਾਂ, ਫਿਰ ਕਾਲਜ 'ਚ ਖੇਲੇ ਹਾਂ, ਉਹਦੇ ਬਾਅਦ ਜਾ ਕੇ ਫਿਰ ਚੰਡੀਗੜ੍ਹ ਖੇਲੇ ਹਾਂ, ਸੰਤੋਸ਼ ਟਰੋਫੀ ਖੇਡਣ ਦਾ ਮੌਕਾ ਮਿਲਿਆ, ਤੇ ਉਸ ਤੋਂ ਬਾਅਦ ਸਬੱਬ ਬਣ ਗਿਆ ਬਾਹਰ ਜਾਣ ਦਾ। ਤਾਂ ਫਿਰ ਹੁਣ ਕਾਫੀ ਲੰਬੇ ਸਮੇਂ ਤੋਂ ਪਚਾਸੀ ਤੋਂ ਬਾਅਦ ਦੇ ਇਸ ਵੇਲੇ ਹੁਣ ਆਪਣਾ ਯੂਕੇ 'ਚ ਵਾਸਾ ਹੈਗਾ, ਤੇ ਬਸ ਇਸ ਤਰ੍ਹਾਂ ਸਮਾਂ ਲੰਘਦਾ ਜਾ ਰਿਹਾ। ਤੇ ਜੋ ਪ੍ਰਿੰਸੀਪਲ ਸਾਹਿਬ ਦੇ ਨਾਂ ਦੇ ਉੱਪਰ All India Principal Harbhajan Singh football tournament ਹਰ ਸਾਲ ਕਰਵਾਇਆ ਜਾਂਦਾ ਬੜੇ ਲੰਬੇ ਸਮੇਂ ਤੋਂ। ਮੇਰੇ ਤੋਂ ਪਹਿਲਾਂ ਬਹੁਤ ਉੱਚ ਸ਼ਖਸੀਅਤਾਂ ਇਸ ਕਲੱਬ ਨੂੰ ਜਿਹਨਾਂ ਨੇ ਲੰਬੇ ਸਮੇਂ ਤੋਂ ਚਲਾਇਆ, ਪ੍ਰਧਾਨ ਰਹੇ ਨੇ, ਅਤੇ ਮੇਰੇ ਤੋਂ ਮੇਰੇ ਤੋਂ ਪਹਿਲਾਂ ਸਰਦਾਰ ਹਰਬੰਸ ਸਿੰਘ ਜੀ ਬੈਂਸ ਬੈਂਸ ਇੰਜੀਨੀਅਰ ਇਨ ਚੀਫ, ਲੰਬਾ ਸਮਾਂ ਉਹਨਾਂ ਨੇ ਕਲੱਬ ਦੀ ਬੜੇ ਅੱਛੇ ਤਰੀਕੇ ਨਾਲ ਸੇਵਾ ਕੀਤੀ ਹੈ। ਇਸ ਤਰ੍ਹਾਂ ਸਰਦਾਰ ਜਰਨੈਲ ਸਿੰਘ ਜੀ ਓਲੰਪੀਅਨ, ਅਰਜਨ ਅਵਾਰਡੀ, ਉਹ ਵੀ ਇਸ ਕਲੱਬ ਦੇ। ਹੋਰ ਬਹੁਤ ਬਹੁਤ ਵਧੀਆ ਸ਼ਖਸੀਅਤਾਂ ਇਸ ਕਲੱਬ ਦਾ ਲੰਬਾ ਸਮੇਂ ਤੋਂ। ਇਸ ਵਾਰ ਇਹ ਇਸ ਟੂਰਨਾਮੈਂਟ ਜਿਹੜਾ ਤੁਸੀਂ ਇਸ ਵਾਰ ਦੇਖਿਆ, ਇਹਨੂੰ ਤਕਰੀਬਨ ਇਕਾਹਠ ਸਾਲ ਹੋ ਗਏ ਆ। ਇਸ ਵਾਰ ਜੋ ਟੂਰਨਾਮੈਂਟ ਹੋਇਆ, sixty first All India Principal Harbhajan Singh Football Tournament ਜੋ ਕਰਵਾਇਆ ਗਿਆ, ਜੋ ਕਿ ਪੰਦਰਾਂ ਤੋਂ ਬਾਈ ਫਰਵਰੀ ਦੋ ਹਜ਼ਾਰ ਚੌਵੀ ਦੀਆਂ ਡੇਟਾਂ ਸਨ। ਅਤੇ ਇਹ ਇਹਦੇ ਵਿੱਚ ਇਸ ਟੂਰਨਾਮੈਂਟ ਦੇ ਵਿੱਚ ਇਹ ਤਿੰਨ ਕੈਟਾਗਰੀ 'ਚ ਹੁੰਦਾ ਟੂਰਨਾਮੈਂਟ ਇਹ ਲੰਬੇ ਸਮੇਂ ਤੋਂ, ਅਤੇ ਜਿਹਦੇ ਵਿੱਚ ਅਕੈਡਮੀਜ਼ ਅੰਡਰ ਸੈਵਨਟੀਨ ਅਤੇ Punjab ਦੇ ਮੋਸਟ ਆਫ ਕਾਲਜਿਸ, ਅਤੇ ਜਿਹੜੀਆਂ ਕਲੱਬ ਲੈਵਲ ਦਾ ਹੁੰਦਾ ਹੈਗਾ, ਇਹ ਲੀਗ ਸਿਸਟਮ ਹੁੰਦਾ, ਲੀਗ ਕਮ ਨਾਕਆਊਟ, ਅਤੇ ਇਹਦੇ ਵਿੱਚ ਪੂਰੇ ਇੰਡੀਆ ਤੋਂ, ਪੂਰੇ ਭਾਰਤ ਤੋਂ ਜਿਹੜੀਆਂ ਟੀਮਾਂ ਉਹ ਦੂਸਰੀਆਂ ਸਟੇਟਾਂ ਤੋਂ ਵੀ ਆਉਂਦੀਆਂ। ਅਤੇ ਬਾਕੀ ਸਾਡੀ ਐਗਜੈਕਟਿਵ, ਸਾਡੇ ਜਿੰਨੇ ਐਗਜੈਕਟਿਵ ਦੇ ਮੈਂਬਰ ਨੇ, ਕਾਲਜ ਦੀ ਮੈਨੇਜਮੈਂਟ ਹੈ, ਸਾਡੇ ਇਲਾਕੇ ਦੇ ਦਰਸ਼ਕ, ਜਿੰਨੇ ਵੀ ਸਾਡੇ ਪ੍ਰੈਸ ਰਿਪੋਰਟਰ ਵੀਰ ਨੇ, ਸਾਰਿਆਂ ਦਾ ਬਹੁਤ ਵੱਡਾ ਇਹਦੇ ਵਿੱਚ ਸਹਿਯੋਗ ਹੁੰਦਾ ਅਤੇ ਉਹਨਾਂ ਸਾਰਿਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਇਹ ਲੰਬੇ ਸਮੇਂ ਤੋਂ ਜੋ ਐਡਾ ਵੱਡਾ ਕਾਰਜ ਹੈ, ਇਹ ਸਾਰਿਆਂ ਦੇ ਨਾਲ, ਇਹਨਾਂ ਸਾਰੇ ਭਰਾਵਾਂ ਦਾ, ਸਾਰੀਆਂ ਸੰਸਥਾਵਾਂ ਦਾ ਸਾਥ ਹੋਣ ਕਰਕੇ ਹਰ ਸਾਲ ਇਹ ਟੂਰਨਾਮੈਂਟ ਇਹ ਬੁਲੰਦੀਆਂ ਨੂੰ ਛੂਹ ਰਿਹਾ।
ਐ ਸੰਘਾ ਸਾਹਿਬ, ਜਿਵੇਂ ਮਾਲਪੁਰ ਨੂੰ ਫੁੱਟਬਾਲ ਦੀ ਨਰਸਰੀ ਕਿਹਾ ਜਾਂਦਾ, ਜਿਵੇਂ ਤੁਸੀਂ ਦੱਸਿਆ ਜਰਨੈਲ ਸਿੰਘ ਹੋਰਾਂ ਦਾ ਨਾਂ ਲਿਆ, ਬਹੁਤ ਸਾਰੇ ਜਿੱਦਾਂ ਗੁਰਦੇਵ ਸਿੰਘ ਗਿੱਲ ਹੋਰੀਂ ਅਰਜਨ ਅਵਾਰਡੀ ਵੀ ਹੋਏ ਆ ਤੇ ਉਹ ਇਸੇ ਇਲਾਕੇ ਦੇ ਹੋਏ ਆ, ਤੇ ਇਹ ਸਾਡੇ ਇਲਾਕੇ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪਲੇਅਰ ਆ ਜਿਹੜੇ ਫੁੱਟਬਾਲ ਤਾਂ ਖੇਡਣਾ ਚਾਹੁੰਦੇ ਆ, ਉਹਨਾਂ ਦੀ ਚੰਗੀ ਖੇਡ ਹੈ, ਬਟ ਕਿਤੇ ਨਾ ਕਿਤੇ ਜ਼ਰੂਰੀ ਜਿਹੜੀਆਂ ਅ, ਜੋ ਲੋੜਾਂ ਹੈਗੀਆਂ ਉਹਨਾਂ ਕਰਕੇ ਉਹ ਸਕਸੈਸ ਨਹੀਂ ਹੋ ਪਾਏ। ਤੁਹਾਡੇ ਕਲੱਬ ਵੱਲੋਂ ਉਹਨਾਂ ਨੂੰ ਯਥਾਯੋਗ ਸਹਾਇਤਾ ਕੀਤੀ ਜਾਂਦੀ ਆ। ਤੁਸੀਂ ਕਿਸ ਤਰ੍ਹਾਂ ਉਹਨਾਂ ਨੂੰ ਚੋਣ ਕਰਦੇ ਹੋ ਵੀ ਉਹ ਜਿਹੜਾ ਲੜਕਾ ਹੈ ਜਾਂ ਲੜਕੀ ਹੈ ਇਹ ਖੇਡਣਾ ਚਾਹੁੰਦੀ ਹੈ, ਇਹਨੂੰ ਆਹ ਚੀਜ਼ ਦੀ ਜ਼ਰੂਰਤ ਹੈ? ਤੁਹਾਡਾ ਕਲੱਬ ਕਿੰਨੇ ਕੁ ਬੱਚਿਆਂ ਨੂੰ ਦੇ- ਇਹ ਸਹੂਲਤ ਦੇ ਚੁੱਕਾ?
ਦੇਖੋ, ਟਾਈਮ ਟੂ ਟਾਈਮ ਜਿਸ ਤਰ੍ਹਾਂ ਸਕੂਲ ਦੇ ਵਿੱਚ ਵੀ ਤਿੰਨ ਤਰ੍ਹਾਂ ਦੇ ਥ੍ਰੀ ਕੈਟਾਗਰੀ ਦੇ ਵਿੱਚ ਜੋ ਕਿ ਅਕੈਡਮੀ ਚੱਲ ਰਹੀਆਂ। ਜਿਹੜਾ ਤੁਸੀਂ ਕੁਐਸਚਨ ਕੀਤਾ ਉਹਦਾ ਇੱਕ ਆਨਸਰ ਤਾਂ ਇਹ ਹੈਗਾ ਵੀ ਤਿੰਨ ਅਕੈਡਮੀ ਚੱਲ ਰਹੀਆਂ, ਉੱਥੇ ਬੱਚਿਆਂ ਨੂੰ ਪੂਰਾ ਸਹੂਲਤਾਂ ਦਿੱਤੀਆਂ ਗਈਆਂ। ਕੋਈ ਸਰਕਾਰ ਵੱਲੋਂ ਵੀ ਕੋਚਿਸ ਨੇ ਅਤੇ ਗਰਾਊਂਡਾਂ ਸਕੂਲ ਵੱਲੋਂ, ਹੋਸਟਲ ਹੈ ਸਾਰਾ ਮੁਹੱਈਆ ਕਰਵਾਇਆ ਗਿਆ। ਇਸੇ ਤਰ੍ਹਾਂ ਕਾਲਜ ਦੇ ਵਿੱਚ ਵੀ, ਕਾਲਜ ਦਾ ਤਾਂ ਟੀਮ ਹੈ ਹੀ ਹੈ, ਕਾਲਜ ਦੇ ਵਿੱਚ ਵੀ ਨਾ ਇੱਕ ਪਲੱਸ ਵਨ ਪਲੱਸ ਟੂ ਦਾ ਜਿਹੜੇ ਬੱਚੇ ਹੈਗੇ ਆ, ਉਹ ਕਲੱਬ ਵੱਲੋਂ ਵੀ ਔਰ ਭਾਜੀ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ ਵੱਲੋਂ ਵੀ ਉਹ ਜਿਹੜੀ ਅਕੈਡਮੀ ਆ ਸਥਾਪਿਤ ਕੀਤੀ ਗਈ ਆ। ਇਸੇ ਤਰ੍ਹਾਂ ਆਪਣੇ ਇਲਾਕੇ ਦੇ ਵਿੱਚ ਨਾਲੇ ਪਿੰਡ ਹੈਗਾ ਬਾੜੀਆਂ ਕਲਾਂ ਦੇ ਵਿੱਚ ਇੱਕ ਪ੍ਰਿੰਸੀਪਲ ਸਾਹਿਬ ਦੇ ਨਾਂ 'ਤੇ ਅਕੈਡਮੀ ਚੱਲ ਰਹੀ ਆ, ਉੱਥੇ ਵੀ ਤੀਹ ਚਾਲੀ ਬੱਚੇ ਹਰ ਰੋਜ਼ ਪ੍ਰੈਕਟਿਸ ਕਰਦੇ ਆ। ਇਸੇ ਤਰ੍ਹਾਂ ਸਾਡੇ ਪਿੰਡ ਵੀ ਲੰਗੇਰੀ ਦੇ ਵਿੱਚ ਵੀ ਪ੍ਰਿੰਸੀਪਲ ਸਾਹਿਬ ਦੇ ਨਾਂ 'ਤੇ ਬੱਚੇ ਘੱਟੋ ਘੱਟ ਟਵੰਟੀ ਫਾਈਵ ਥਰਟੀ ਬੱਚੇ ਉੱਥੇ ਵੀ ਪ੍ਰੈਕਟਿਸ ਕਰਦੇ ਆ।
ਉਹ ਹੁੰਦਾ ਜਦੋਂ ਬੱਚਿਆਂ ਦੇ ਪੇਪਰ ਹੁੰਦੇ ਆ, ਉਦੋਂ ਜ਼ਰੂਰ ਬ੍ਰੇਕ ਹੁੰਦੀ ਹੈਗੀ ਆ, ਅਤੇ ਬਾਕੀ ਸਾਰਾ ਸਾਲ ਕੰਟੀਨਿਊ ਬੱਚੇ ਪ੍ਰੈਕਟਿਸ ਕਰਦੇ ਆ। ਔਰ ਜਿਹੜੇ ਬੱਚੇ ਉੱਥੋਂ ਨਿਕਲਦੇ ਆ, ਫਿਰ ਸਕੂਲ, ਵੱਡੇ ਸਕੂਲ 'ਚ ਆਉਂਦੇ ਆ, ਕਾਲਜ ਆ ਜਾਂਦੇ ਆ, ਅਤੇ ਕਾਲਜ ਤੋਂ ਬਾਅਦ ਉਹੀ ਬੱਚੇ ਜਿਹੜੇ ਹੈਗੇ ਅੱਜ ਕੱਲ੍ਹ ਕਲੱਬਾਂ 'ਚ ਜਾਂਦੇ ਨੇ। ਹੁਣ ਵੀ ਇਸ ਟਾਈਮ ਵੀ ਆਪਣੇ ਇਲਾਕੇ ਦੇ ਬਹੁਤ ਸਾਰੇ ਬੱਚੇ ਜਿਹੜੇ ਬੰਬੇ, ਕਲਕੱਤਾ, ਬੰਗਲੌਰ ਜਾਂ ਜਿਹੜੀਆਂ ਦਿੱਲੀ ਦੀਆਂ ਕਲੱਬਾਂ ਹੈਗੀਆਂ, ਡਿਫਰੈਂਟ ਡਿਫਰੈਂਟ ਕਲੱਬਾਂ ਦੇ ਵਿੱਚ ਜਿਹੜੇ ਬੱਚੇ ਉਹ ਇੱਥੋਂ ਫਿਰ ਇੱਥੋਂ ਨਿਕਲ ਕੇ ਜਾਂਦੇ ਆ। ਜਾਂ ਇਹ ਟੂਰਨਾਮੈਂਟ ਦੇ ਮਕਸਦ ਦੇ ਵਿੱਚ ਵੀ ਹੈਗਾ ਵੀ ਜਦੋਂ ਇਹ ਟੂਰਨਾਮੈਂਟ ਕਰਵਾਇਆ ਜਾਂਦਾ, ਪੂਰੇ ਇੰਡੀਆ ਭਾਰਤ ਲੈ ਉਹ ਪੂਰੇ ਇੰਡੀਆ ਲੈਵਲ ਤੋਂ ਜਿਹੜੀਆਂ ਟੀਮਾਂ ਆਉਂਦੀਆਂ, ਉਹਨਾਂ ਦੇ ਨਾਲ ਜਿਹੜੇ ਕੋਚੇ ਸਾਹਿਬਾਨ ਜਾਂ ਪਲੇਅਰ ਵੀ ਆਉਂਦੇ, ਉਹ ਇੱਥੇ ਦੇ ਬੱਚਿਆਂ ਨੂੰ ਜ਼ਰੂਰ ਵਾਚ ਕਰਦੇ ਆ, ਚਾਹੇ ਉਹ ਸਕੂਲ ਦੇ ਹੁੰਦੇ ਆ ਜਾਂ ਅਕੈਡਮੀਜ਼ ਦੇ ਹੁੰਦੇ ਆ, ਉਹਨਾਂ ਬੱਚਿਆਂ ਨੂੰ ਅੱਗੇ ਜਾਣ ਦੇ ਚਾਂਸਸ ਮਿਲ ਜਾਂਦੇ।
ਸਰ, ਤੁਹਾਡੇ ਕਲੱਬ ਵੱਲੋਂ ਕੋਈ ਬੱਚੇ ਅਡਾਪਟ ਕੀਤੇ ਆ ਜਿਹੜੇ ਤੁਹਾਡੇ ਨਿੱਜੀ ਕਲੱਬ, ਜਿਹੜਾ ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ ਹੈ, ਉਹਦੇ ਵੱਲੋਂ ਕੋਈ ਬੱਚੇ ਅਡਾਪਟ ਕੀਤੇ ਹੋਣ ਜਿਹੜੇ ਇਸ ਵੇਲੇ ਕਲੱਬ ਦੇ ਵਿੱਚ ਖੇਡਦੇ ਆ ਜਾਂ ਕਿਸੇ ਹੋਰ ਬਾਹਰ ਜਾ ਕੇ ਖੇਡਦਾ ਹੈ?
ਬਿਲਕੁਲ ਬਿਲਕੁਲ, ਦੇਖੋ ਜਿੰਨੇ ਵੀ ਚਾਹੇ ਬੀ ਡਿਵੀਜ਼ਨ ਦੇ ਲੀਗ ਦੇ ਜਿੰਨੇ ਮੈਚਸ ਹੁੰਦੇ ਆ, ਉਹਦੇ ਵਿੱਚ ਪ੍ਰਿੰਸੀਪਲ ਹਰਭਜਨ ਸਪੋਰਟਿੰਗ ਕਲੱਬ ਬਾਹਰ ਜਾ ਕੇ ਉਹ ਖੇਡਦੀ ਹੈਗੀ ਆ। ਜਿਹੜੇ ਬੱਚੇ ਸਾਡੇ ਕੋਲ ਪਲੱਸ ਵਨ ਪਲੱਸ ਟੂ ਦੇ ਰੱਖੇ ਹੋਏ ਆ, ਪਲੱਸ ਉਹਨਾਂ ਦੇ ਵਿੱਚ ਜਿਹੜੇ ਕਾਲਜ ਦੇ ਬੱਚਿਆਂ ਨਾਲ ਮਿਕਸ ਕਰਕੇ ਇਹ ਇਹ ਪੂਰੇ ਦੋਨੋਂ ਸੀਜ਼ਨ ਜਿਹੜੇ ਹੈਗੇ ਆ ਨਾ, ਇਹ ਜਾ ਕੇ ਸਾਡੀ ਕਲੱਬ ਉਹਦੇ ਵਿੱਚ ਚੰਗੇ ਰਿਜ਼ਲਟ ਦੇ ਰਹੀ ਹੈ। ਔਰ ਇਹਨਾਂ ਬੱਚਿਆਂ ਨੂੰ ਉੱਥੇ ਆਪਣਾ ਜੋ ਵੀ ਇਹਨਾਂ ਦਾ ਹੈਗਾ, ਇਹਨਾਂ ਨੂੰ ਸ਼ੋਅ ਕਰਨ ਦਾ ਪੂਰਾ ਮੌਕਾ ਮਿਲਦਾ, ਅਤੇ ਉਹ ਉਹਦੇ ਵਿੱਚੋਂ ਬੱਚੇ ਫਿਰ ਅੱਗੇ ਸ਼ਾਈਨ ਹੋ ਕੇ ਹੋਰ ਕਲੱਬਾਂ ਦੇ ਵਿੱਚ ਵੀ ਜਾਂਦੇ।
ਅਹ ਸੰਘਾ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕਲੱਬ ਦੀ ਕੋਈ ਹੋਰ ਪਲੈਨਿੰਗ ਜਿਹੜੀ ਹੈ ਫੁੱਟਬਾਲ ਨੂੰ ਪ੍ਰਫੁੱਲਤ ਕਰਨ ਲਈ, ਕਿਹੋ ਜਿਹੀ ਕੋਈ ਪਲੈਨਿੰਗ ਜਿਹੜੀ ਹੈ ਕੀਤੀ ਹੈ ਵੀ ਤਾਂ ਕਿ ਆਉਣ ਵਾਲੀ ਪੀੜ੍ਹੀ ਲਈ ਵੀ ਇਸੇ ਤਰ੍ਹਾਂ ਜਿਹੜੀ ਹੈ?
ਪਲਾਨਿੰਗ ਇਸ ਤਰ੍ਹਾਂ ਹੈਗੀ ਵੀ ਜਿਸ ਤਰ੍ਹਾਂ ਤੁਸੀਂ ਇਸ ਵਾਰ ਨੋਟਿਸ ਲਿਆ ਹੋਵੇਗਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿਹੜੀਆਂ ਅੱਛੀਆਂ ਕੰਪਨੀਆਂ ਹੈਗੀਆਂ ਉਹ ਇਸ ਕਲੱਬ ਦੇ ਨਾਲ ਜੁੜਨ। ਜਿਸ ਤਰ੍ਹਾਂ ਇਸ ਵਾਰ ਹੀ ਟਾਟਾ ਦੇ ਨਾਲ ਸਾਡੀ ਗੱਲ ਹੋਈ ਸੀ। ਟਾਟਾ ਦੀ ਜਿਹੜਾ ਤੁਹਾਨੂੰ ਪਤਾ ਵੀ ਫੁੱਟਬਾਲ ਦੇ ਵਿੱਚ ਟਾਟਾ ਦਾ ਬਹੁਤ ਵੱਡਾ ਯੋਗਦਾਨ ਹੈ। ਜਮਸ਼ੇਦ ਜਮਸ਼ੇਦਪੁਰ ਦੇ ਵਿੱਚ ਉਹਨਾਂ ਦੇ ਆਪਣੇ ਉਹਨਾਂ ਨੇ ਕੋਚਿਸ ਰੱਖੇ ਹੋਏ ਆ, ਅਕੈਡਮੀ ਚੱਲ ਰਹੀ ਆ, ਬਹੁਤ ਵੱਡੇ ਪੱਧਰ 'ਤੇ ਫੁੱਟਬਾਲ ਦੇ ਉੱਪਰ ਉਹ ਕੰਮ ਕਰ ਰਹੇ ਆ। ਉਹਨਾਂ ਦੇ ਨੁਮਾਇੰਦੇ ਓਪਨਿੰਗ ਸੈਰੇਮਨੀ ਦੇ ਉੱਪਰ ਆਏ ਸਨ। ਉਹਨਾਂ ਨੇ ਕਲੱਬ ਨੂੰ ਇਮਦਾਦ ਵੀ, ਕਾਫੀ ਮੋਟੀ ਇਮਦਾਦ ਵੀ ਕੀਤੀ ਹੈ ਅਤੇ ਮਾਲੀ ਮਦਦ ਕੀਤੀ ਹੈ। ਉਹਨਾਂ ਦੇ ਅਸੀਂ ਸ਼ੁਕਰਗੁਜ਼ਾਰ ਵੀ ਬਹੁਤ ਹੈ। ਅਤੇ ਪਲੱਸ ਉਹਨਾਂ ਦੇ ਨਾਲ ਜੋ ਸਾਡੀਆਂ ਡਿਸਕਸ਼ਨ ਹੋਈਆਂ ਬੱਚਿਆਂ ਬਾਰੇ, ਉੱਥੇ ਦੀ ਅਕੈਡਮੀ ਬਾਰੇ, ਇੱਥੇ ਦੇ ਕੋਚਿਸ ਸਾਹਿਬਾਨ ਬਾਰੇ, ਉਹ ਸਾਡੀਆਂ ਕਾਫੀ ਇਨ ਫਿਊਚਰ ਲਈ ਅੱਛੀਆਂ ਪਲਾਨਿੰਗ ਉਹ ਸਾਨੂੰ ਦੇ ਰਹੇ ਆ ਉੱਧਰੋਂ ਵੀ, ਅਤੇ ਅਸੀਂ ਉਹਨਾਂ ਦੇ ਨਾਲ ਉਹਦੇ ਬਾਰੇ ਡਿਸਕਸ ਕਰ ਰਹੇ ਹਾਂ, ਚਾਹੇ ਸਾਡੇ ਬੱਚੇ ਨੇ, ਚਾਹੇ ਸਾਡੇ ਕੋਚਿਸ ਸਾਹਿਬਾਨ ਨੇ, ਕਿਉਂਕਿ ਉਹਨਾਂ ਦੇ ਕੋਲ ਬਹੁਤ ਫੋਰਨਰ ਫੋਰਨ ਤੋਂ ਵੀ ਕੋਚਿਸ ਨੇ। ਅਤੇ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਟੈਕਨੀਕ ਫੁੱਟਬਾਲ ਦੇ ਵਿੱਚ ਵੀ ਕਾਫੀ ਨਵੀਆਂ ਟੈਕਨੀਕਸ ਆ ਰਹੀਆਂ, ਅਤੇ ਉਹਨਾਂ ਉਹ ਇੱਦਾਂ ਦੀਆਂ ਕੰਪਨੀਆਂ ਨਾਲ ਮਿਲ ਕੇ ਸਾਡੇ ਅਕੈਡਮੀ ਚੱਲ ਰਹੀ ਆ, ਚਾਹੇ ਸਾਡੇ ਕਾਲਜ ਦੇ ਬੱਚੇ ਨੇ, ਉਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੋਊ।
ਐ ਸੰਘਾ ਸਾਹਿਬ, ਇਸ ਵੇਲੇ ਨਸ਼ਿਆਂ ਦਾ ਦੌਰ ਬਹੁਤ ਜ਼ਿਆਦਾ ਹੈ, ਸਾਡੀ ਜਿਹੜੀ ਨੌਜਵਾਨੀ ਨਸ਼ਿਆਂ ਵੱਲ ਗ੍ਰਸਤ ਹੋ ਰਹੀ ਹੈ। ਤੁਸੀਂ ਉਹ ਨੌਜਵਾਨਾਂ ਨੂੰ ਜਿਹੜੇ ਫੁੱਟਬਾਲ ਲਈ, ਉਹਨਾਂ ਦੇ ਫੁੱਟਬਾਲ ਨੂੰ ਲੈ ਕੇ ਕੀ ਸੰਦੇਸ਼ ਦੇਣਾ ਚਾਹੁੰਦਾ ਚਾਹੁੰਦੇ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ?
ਦੇਖੋ ਅਜਨਵਾ ਸਾਹਿਬ, ਇਹ ਜਿਹੜੇ ਜਿਹੜੀ ਗੇਮਸ ਹੈਗੀ ਆ ਨਾ, ਜਿਹੜਾ ਬੱਚਾ ਗੇਮਸ ਦੇ ਵਿੱਚ ਪੈਂਦਾ ਉਹ ਬੱਚਾ ਨੇਚਰਲੀ ਹੈ, ਉਹਦੇ ਕੋਲ ਇਸ ਪਾਸੇ ਨੂੰ ਜਾਣ ਦਾ ਪਹਿਲੀ ਗੱਲ ਤਾਂ ਟਾਈਮ ਹੀ ਨਹੀਂ ਹੁੰਦਾ। ਦੂਸਰਾ ਵੀ ਉਹਨੂੰ ਇਹ ਵੀ ਪਤਾ ਹੁੰਦਾ ਵੀ ਜੇ ਮੈਂ ਇਸ ਰਸਤੇ ਨੂੰ ਜਾਂਦਾ ਤਾਂ ਫਿਰ ਮੈਂ ਗੇਮ ਨਹੀਂ ਕਰ ਸਕਦਾ। ਜਿਹਨੂੰ ਆਪਾਂ ਕਹਿੰਦੇ ਨੇ ਵੀ ਆਪਾਂ ਜਿਹੜੀਆਂ ਗੇਮਸ ਐਕਚੁਅਲੀ ਹੈਗੀਆਂ, ਇਹ ਕਰਾਉਂਦੇ ਇਸ ਕਰਕੇ ਆ ਵੀ ਬੱਚਾ ਜਿਹੜਾ ਆ ਮਾੜੀ ਅਲਾਮਤਾਂ ਤੋਂ, ਨਸ਼ਿਆਂ ਤੋਂ ਦੂਰ ਰਵੇ। ਜਿਹੜਾ ਬੱਚਾ ਦੋ ਟਾਈਮ ਪ੍ਰੈਕਟਿਸ ਕਰਦਾ, ਹੋਸਟਲ ਦੇ ਵਿੱਚ ਰਹਿੰਦਾ ਆ, ਅਤੇ ਉਹ ਬੱਚਾ ਇਹਨਾਂ ਚੀਜ਼ਾਂ ਤੋਂ ਨੇਚਰਲੀ ਹੈ ਉਹ ਬਚਿਆ ਰਹਿੰਦਾ, ਨਾ ਉੱਧਰ ਨੂੰ ਉਹ ਜਾਂਦਾ, ਨਾ ਉਹਦਾ ਉੱਧਰ ਧਿਆਨ ਜਾਂਦਾ। ਅਤੇ ਇਸ ਕਰਕੇ ਇਹ ਇਹ ਜਿਹੜੇ ਸਪੋਰਟਸ ਦੇ ਫੰਕਸ਼ਨ, ਐਡੇ ਵੱਡੇ ਟੂਰਨਾਮੈਂਟ ਜਾਂ ਛੋਟੇ ਟੂਰਨਾਮੈਂਟ ਇਲਾਕਿਆਂ ਦੇ ਵਿੱਚ, ਸਾਡੇ ਆਪਣੇ ਇਲਾਕੇ ਦੇ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਟੂਰਨਾਮੈਂਟ ਚੱਲ ਰਿਹਾ। ਠੀਕ ਹੈ, ਉਹ ਵਿਲੇਜ ਲੈਵਲ ਦੇ ਹੁੰਦੇ ਆ, ਆਲ ਇੰਡੀਆ ਲੈਵਲ ਦਾ ਹੁੰਦਾ, ਅਤੇ ਲੇਕਿਨ ਇਹ ਸਾਰੀਆਂ ਦਾ ਇਹ ਪਿੱਛੇ ਮਕਸਦ ਇੱਕੋ ਹੀ ਹੁੰਦਾ ਵੀ ਜਿਹੜੇ ਬੱਚੇ ਆ ਚੰਗੀਆਂ ਆਦਤਾਂ ਸਿੱਖਣ, ਸਪੋਰਟਸ ਦੇ ਨਾਲ ਜੁੜਨ ਅਤੇ ਨਸ਼ਿਆਂ ਤੋਂ ਦੂਰ ਰਹਿਣ।
ਅ, ਸੰਘਾ ਸਾਹਿਬ, ਹੋਰ ਕੋਈ ਗੱਲ ਜਿਹੜੀ ਅਸੀਂ ਇਸ ਗੁਫ਼ਤਗੂ ਦੇ ਦੌਰਾਨ ਤੁਹਾਡੇ ਨਾਲ ਕਰਨੀ ਰਹਿ ਗਈ ਫੁੱਟਬਾਲ ਦੇ ਰਿਗਾਰਡਿੰਗ ਜਾਂ ਤੁਹਾਡੇ ਕੀਤੇ ਹੋਏ ਕਾਰਜਾਂ ਤੋਂ ਬਿਨਾਂ, ਉਹ ਜਿਹੜੀ ਗੱਲ ਤੁਸੀਂ ਸਾਡੇ ਦਰਸ਼ਕਾਂ ਨੂੰ ਜੋੜ ਸਕਦੇ?
ਬਸ ਬਸ ਇਹੀ ਅਸੀਂ ਤਾਂ ਆਪਣੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਕਹਿੰਦੇ ਵੱਧ ਤੋਂ ਵੱਧ ਇਸ ਕਲੱਬ ਦੇ ਨਾਲ ਜੁੜੋ। ਕਾਲਜ ਦੀ ਮੈਨੇਜਮੈਂਟ ਦਾ ਬਹੁਤ ਬਹੁਤ ਸਾਡਾ ਵੱਡਾ ਸਾਥ ਹੈ। ਸੰਤ ਮਹਾਰਾਜ ਮਹਾਰਾਜ ਕਾਰਪੁਰ ਵਾਲੇ, ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਐਵਰੀ ਟਾਈਮ ਔਰ ਉਹ ਆਉਂਦੇ ਨੇ, ਆਸ਼ੀਰਵਾਦ ਦਿੰਦੇ ਨੇ ਔਰ ਸ਼ੁਰੂਆਤ ਕਰਾਉਂਦੇ ਨੇ। ਇਸੇ ਕਰਕੇ ਮਹਾਰਾਜ ਅਰਦਾਸ ਦੇ ਸਦਕਾ ਅਤੇ ਇਹ ਜਿਹੜਾ ਟੂਰਨਾਮੈਂਟ ਆ ਉਹ ਹਰ ਸਾਲ ਬੁਲੰਦੀਆਂ ਨੂੰ ਛੂੰਹਦਾ। ਸਾਰਿਆਂ ਨੂੰ ਬਸ ਇੱਕੋ ਬੇਨਤੀ ਹੈ, ਇਸ ਕਲੱਬ ਦੇ ਨਾਲ ਵੱਧ ਤੋਂ ਵੱਧ ਜੁੜੋ ਅਤੇ ਇਸ ਕਲੱਬ ਨੂੰ ਜੋ ਵੀ ਕਿਸੇ ਤਰ੍ਹਾਂ ਦੀ ਵੀ ਮਦਦ ਤੁਸੀਂ ਆਪਣੇ ਤੌਰ 'ਤੇ ਦੇ ਸਕਦੇ ਆ, ਜ਼ਰੂਰ ਕਰੋ। ਔਰ ਅਸੀਂ ਹਮੇਸ਼ਾ ਲਈ ਕੋਈ ਵਧੀਆ ਤੋਂ ਵਧੀਆ ਕੋਸ਼ਿਸ਼ ਕਰਾਂਗੇ ਜੋ ਕਿ ਇਸ ਸਾਡੇ ਇਲਾਕੇ ਨੂੰ, ਸਾਡੇ Punjab ਨੂੰ, ਸਾਡੇ ਇੰਡੀਆ ਨੂੰ ਇੱਥੋਂ ਕਲੱਬ ਤੋਂ ਅੱਛੇ ਤੋਂ ਅੱਛੇ ਖਿਡਾਰੀ ਜਿਹੜੀਆਂ ਵੱਡੀਆਂ ਕਲੱਬਾਂ ਨੂੰ ਵੀ ਮਿਲਣ ਅਤੇ ਉਹਨਾਂ ਦਾ ਅੱਛਾ ਵਧੀਆ ਭਵਿੱਖ ਬਣੇ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਰਦਾਰ ਕੁਲਵੰਤ ਸਿੰਘ ਸੰਘਾ, ਪ੍ਰਵਾਸੀ ਭਾਰਤੀ, ਜਿਹੜੇ ਲਾਗਲੇ ਪਿੰਡ ਲਗੇਰੀ ਦੇ ਰਹਿਣ ਵਾਲੇ, ਜਿਨ੍ਹਾਂ ਨੇ ਦੱਸਿਆ, ਜਿਵੇਂ ਅਸੀਂ ਅਕਸਰ ਗੱਲ ਕਰਦੇ ਹਾਂ ਵੀ ਪ੍ਰਵਾਸੀਆਂ ਦੇ ਮਿੱਟੀ ਦਾ ਮੋਹ, ਆਪਣੇ ਪਿੰਡ ਨਾਲ ਮੋਹ, ਇਹ ਦੱਸਿਆ ਵੀ ਪਿਛਲੇ ਅ- ਕਿੰਨ- ਕਾਫੀ ਸਾਲਾਂ ਤੋਂ ਵਿਦੇਸ਼ ਦੀ ਧਰਤੀ ਤੇ ਰਹਿੰਦੇ, ਫਿਰ ਵੀ ਹਰ ਸਾਲ ਆ ਕੇ ਇੱਥੇ ਫੁੱਟਬਾਲ ਕਰਾਉਂਦੇ ਆ, ਆਪਣੀ ਜਿਹੜੀ ਜਨਰੇਸ਼ਨ ਆ ਉਹਦੀ ਚਿੰਤਾ ਕਰਦੇ ਆ, ਚਿੰਤਨ ਕਰਦੇ ਤੇ ਨਾਲ ਦੀ ਨਾਲ ਸਮਾਧਾਨ ਵੀ ਕਰਦੇ ਆ, ਉਹਨਾਂ ਨੂੰ ਰੱਖਦੇ ਆ। ਫੁੱਟਬਾਲ ਸੰਬੰਧੀ ਉਹਨਾਂ ਨੇ ਵਿਸਤਾਰ ਦੇ ਨਾਲ ਦੱਸੀ, ਨਾਲ ਹੀ ਉਹਨਾਂ ਵੱਲੋਂ ਕੀਤੇ ਜਾ ਰਹੇ ਕਾਰਜ ਫੁੱਟਬਾਲ ਟੂਰਨਾਮੈਂਟ ਸੰਬੰਧੀ ਵੀ ਜਿਹੜੇ ਵਿਸਤਾਰ ਦੇ ਨਾਲ ਦੱਸਿਆ ਤੇ ਆਉਣ ਵਾਲੇ ਭਵਿੱਖ ਬਾਰੇ ਵੀ ਦੱਸਿਆ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ, ਆਵਾਮ ਤੱਕ ਇਹਨਾਂ ਨਾਲ ਕੀਤੀ ਗੱਲਬਾਤ ਪਹੁੰਚਾਈਏ। ਹੁਸ਼ਿਆਰਪੁਰ ਤੋਂ Living India News ਲਈ ਦਲਜੀਤ ਤਜਨੂਆ। ਬਹੁਤ ਬਹੁਤ ਧੰਨਵਾਦ ਸੰਘਾ ਸਾਹਿਬ, thank you ਜੀ ਤੁਹਾਡਾ।
Thank you.